ਰਾਤ ਨੂੰ ਸਕੂਟਰੀ ਤੇ ਮੋਟਰਸਾਈਕਲ ਚਲਾਉਣ ਵਾਲੇ ਹੋ ਜਾਓ ਸਾਵਧਾਨ, ਨਹੀਂ ਤੁਹਾਡੇ ਨਾਲ ਵੀ ਵਾਪਰ ਸਕਦਾ ਏ ਆਹ ਭਾਣਾ। ਅਕਸਰ ਹੀ ਅੱਜ ਕੱਲ੍ਹ ਹਰ ਇੱਕ ਕੰਮ ਕਰਨ ਲੱਗੇ ਹਰ ਕੋਈ ਬਹੁਤ ਹੀ ਕਾਹਲੀ ਵਿੱਚ ਹੁੰਦਾ ਏ ਤੇ ਬਹੁਤ ਸਾਰੇ ਲੋਕ ਸਕੂਟਰ, ਮੋਟਰਸਾਈਕਲ ਜਾਂ ਸਕੂਟਰੀ ਚਲਾਉਣ ਲੱਗੇ ਬਿਨਾਂ ਕੁਝ ਦੇਖੇ ਬਸ ਚਾਬੀ ਲਾ ਕੇ ਉੱਪਰ ਬੈਠ ਜਾਂਦੇ ਨੇ। ਪਰ ਜੇ ਤੁਸੀਂ ਵੀ ਇਸ ਤਰ੍ਹਾਂ ਕਰਦੇ ਹੋ ਤਾਂ ਸਾਵਧਾਨ ਹੋ ਜਾਓ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੋਟਰਸਾਈਕਲ ਦੇ ਮੀਟਰ ਵਿੱਚ ਇੱਕ ਛੋਟਾ ਜਿਹਾ ਸੱਪ ਦਿਖਾਈ ਦੇ ਰਿਹਾ ਏ। ਦਰਅਸਲ ਇਹ ਸੱਪ ਕਾਮਨ ਕੈਰਟ ਨਾਮ ਦਾ ਏ, ਜੋ ਕਿ ਬਹੁਤ ਹੀ ਜ਼ਹਿਰੀਲਾ ਹੁੰਦਾ ਏ। ਇਹ ਵਿਅਕਤੀ ਰਾਤ ਨੂੰ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਸੀ ਅਤੇ ਜਦੋਂ ਇਹ ਮੋਟਰਸਾਈਕਲ ਲੈ ਕੇ ਆਪਣੇ ਕੰਮ ਤੇ ਪਹੁੰਚਦਾ ਹੈ ਅਤੇ ਜਦੋਂ ਇਹ ਮੋਟਰਸਾਈਕਲ ਨੂੰ ਖੜਾਉਣ ਲੱਗਦਾ ਏ ਤਾਂ ਉੱਥੇ ਇਸ ਨੂੰ ਇਹ ਸੱਪ ਦਿਖਾਈ ਦਿੰਦਾ ਏ। ਸੋ ਬਚਤ ਸਿਰਫ ਇਸ ਕਰਕੇ ਰਹਿ ਗਈ ਕਿ ਇਹ ਸੱਪ ਮੀਟਰ ਵਿੱਚ ਸੀ, ਜੇ ਕਿਤੇ ਹੋਰ ਹੁੰਦਾ ਤਾਂ ਇਸ ਦੇ ਡੰਗ ਵੀ ਮਾਰ ਸਕਦਾ ਸੀ। ਸੋ ਇਹ ਸੱਪ ਜਿੱਥੇ ਮੀਟਰ ਦੀ ਰੇਸ ਵਾਲੀ ਤਾਰ ਹੁੰਦੀ ਏ ਉੱਥੋਂ ਅੰਦਰ ਵੜਿਆ, ਕਿਉਂਕਿ ਰੇਸ ਵਾਲੀ ਤਾਰ ਟੁੱਟੀ ਹੋਈ ਸੀ ਤੇ ਉੱਥੇ ਜਗ੍ਹਾ ਖਾਲੀ ਸੀ। ਸੋ ਤੁਸੀਂ ਵੀ ਰਾਤ ਨੂੰ ਹਮੇਸ਼ਾ ਆਪਣੇ ਸੰਦਾਂ ਤੇ ਬੈਠਣ ਲੱਗੇ ਚੈੱਕ ਜ਼ਰੂਰ ਕਰ ਲਿਆ ਕਰੋ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਆਪਣੇ ਵਿਚਾਰ ਕਮੈਂਟਾਂ ਵਿੱਚ ਦੇ ਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।